ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਣਕ ਦਾ ਸੀਜ਼ਨ ਵਾਢੀ ਤੇ ਆ ਗਿਆ ਜੀ। ਅੱਜ ਤੋਂ ਵਾਢੀ ਸਟਾਰਟ ਹੋ ਜਾਏਗੀ ਪੰਜਾਬ ਦੇ ਵਿੱਚ। ਤੇ ਕੱਲ੍ਹ ਜਿਹੜਾ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਵਾ ਝੋਨੇ ਦੀ ਲਵਾਈ ਤੇ, 23 ਜ਼ਿਲ੍ਹਿਆਂ ਨੂੰ ਤਿੰਨ ਜ਼ੋਨਾਂ ਦੇ ਵਿੱਚ ਵੰਡਿਆ ਹੋਇਆ ਉਹਨਾਂ। ਜਿਹੜਾ ਪਹਿਲਾ ਜ਼ੋਨ ਆ, ਉਹ 1 ਜੂਨ ਤੋਂ ਸਟਾਰਟ ਆ। ਉਹਦੇ ਵਿੱਚ ਜਿਹੜੇ ਆਉਂਦੇ ਜ਼ਿਲ੍ਹੇ ਆ, ਉਹ ਆ ਜੀ ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ। ਉਸ ਤੋਂ ਬਾਅਦ 5 ਜੂਨ ਤੋਂ ਬਾਅਦ ਜਿਹੜਾ ਦੂਜਾ ਜ਼ੋਨ ਆ, ਉਹ 5 ਜੂਨ ਤੋਂ ਬਾਅਦ ਸਟਾਰਟ ਆ। ਉਹ ਆ ਜੀ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੂਪਨਗਰ, ਮੋਹਾਲੀ, ਸ੍ਰੀ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ। ਫਿਰ ਜਿਹੜਾ ਤੀਸਰਾ ਜ਼ੋਨ 9 ਜੂਨ ਤੋਂ ਬਾਅਦ ਬਣਾਇਆ ਗਿਆ, ਉਹਦੇ ਵਿੱਚ ਆਉਂਦੇ ਆ ਜ਼ਿਲ੍ਹੇ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਨਵਾਂ ਸ਼ਹਿਰ। ਇਹ ਤਿੰਨ ਜ਼ੋਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਇਹ ਤਿੰਨ ਜ਼ੋਨ ਆ ਜਿਹੜੇ ਪੰਜਾਬ ਸਰਕਾਰ ਵੱਲੋਂ ਵੰਡੇ ਗਏ ਆ। ਇਸ ਕਰਕੇ ਜਿਹੜੀ ਇਹਦੀ ਲਾਈਟ ਆ, ਪੰਜਾਬ ਸਰਕਾਰ ਵੱਲੋਂ ਬੋਲਿਆ ਗਿਆ ਕਿ 8 ਤੋਂ 10 ਘੰਟਿਆਂ ਦੀ ਆਉਣੀ ਸਟਾਰਟ ਹੋ ਜਾਏਗੀ। ਜਿਵੇਂ 1 ਜੂਨ ਵਾਲਿਆਂ ਨੂੰ ਸਟਾਰਟ ਹੋ ਜਾਏਗੀ, ਜਿੱਦਾਂ 5 ਜੂਨ ਵਾਲਿਆਂ ਨੂੰ 4 ਜੂਨ ਨੂੰ ਮਿਲਣੀ ਸਟਾਰਟ ਹੋ ਜਾਏਗੀ, ਇਦਾਂ ਹੀ 9 ਜੂਨ ਵਾਲਿਆਂ ਨੂੰ 8 ਜੂਨ ਨੂੰ ਜਿਹੜੀ ਲਾਈਟ ਆ ਮਿਲਣੀ ਸਟਾਰਟ ਹੋ ਜਾਏਗੀ ਕੱਦੂ ਮਾਰਨ ਲਈ। ਤੇ ਫਿਰ ਜਿਹੜਾ ਆਖਰੀ ਚੀਜ਼ ਆ ਜਿਹੜੀ ਹੁਣ ਕਿਸਾਨ ਵੀਰਾਂ ਆਪਦੇ ਆਈਡੀਏ ਦੇ ਹਿਸਾਬ ਨਾਲ ਆਪਣੇ ਆੜ੍ਹਤੀਆਂ ਨਾਲ ਗੱਲ ਕਰੋ ਵੀ ਕਿਹੜਾ ਝੋਨਾ ਲਾਈਏ। ਜੇ ਮੈਂ ਗੱਲ ਕਰਾਂ ਆਪਣੇ ਮਾਝੇ ਜ਼ੋਨ ਦੀ ਜਾਂ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਬਾਸਮਤੀ ਚਲੋ ਲੱਗਦੀ ਕਈ ਏਰੀਏ ਦੇ ਵਿੱਚ, ਉੱਥੇ ਤੇ ਬਾਸਮਤੀ ਲੱਗਣੀ ਲੱਗਣੀ ਆ। ਨਹੀਂ ਤੇ ਆਪਣੇ ਡਿਮਾਂਡ ਸਭ ਤੋਂ ਵੱਧ ਆ ਜੀ PR 114, ਸੁਪਰੀਮ 110 ਤੇ PR 131। ਇਹਨਾਂ ਝੋਨਿਆਂ ਦੇ ਵਿੱਚੋਂ ਹੀ ਕੋਈ ਨਾ ਕੋਈ ਝੋਨਾ ਚੁਣੋ ਤੁਸੀਂ ਤੇ ਉਹ ਲਾਓ, ਕਿਉਂਕਿ ਇਹ ਕਿਤੇ ਨਾ ਕਿਤੇ ਆਪਣੇ ਝੋਨੇ ਜਿਹੜੇ ਚੱਕੇ ਜਾਂਦੇ ਆ ਸੌਖੇ ਸ਼ੈਲਰਾਂ ਵੱਲੋਂ, ਤੇ ਇਹਨਾਂ ਝੋਨਿਆਂ ਨੂੰ ਹੀ ਪ੍ਰੈਫਰੈਂਸ ਦਿਓ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।